ਕਮਾਲ ਦੀ ਤਿਆਰੀ ਕੀਤੀ ਆ ਸਕੂਲ ਵਾਲਿਆਂ ਨੇ ਕਿ ਸਕੂਲ ਦੇ ਵਿੱਚ ਹੀ ਸਵਿਮਿੰਗ ਪੂਲ ਬਣਾਤਾ। ਯੂਪੀ ਦੇ ਕਨੌਜ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਨਾਲ ਨਾਲ ਵੀਡੀਓ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋਵੋਗੇ ਵੀ ਕਲਾਸ ਦੇ ਵਿੱਚ ਪੜ੍ਹਦੇ ਹੋਏ ਬੱਚੇ ਤਾਂ ਤੁਸੀਂ ਪਹਿ- ਦੇਖੇ ਹੋਣੇ, ਪਰ ਪਹਿਲੀ ਵਾਰ ਦੇਖੋਗੇ ਕਿ ਬੱਚੇ ਨਹਾ ਰਹੇ ਨੇ ਤੇ ਆਨੰਦ ਲੈ ਰਹੇ ਨੇ, ਗਰਮੀ ਤੋਂ ਰਾਹਤ ਪਾ ਰਹੇ ਨੇ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਕਿਉਂ ਵਾਇਰਲ ਹੋਈ, ਪਹਿਲਾਂ ਤੁਹਾਨੂੰ ਉਸ ਦਾ ਕਾਰਨ ਦੱਸ ਦੇਣਾ ਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਗਰਮੀ ਦੇ ਕਾਰਨ ਨਹੀਂ ਆ ਰਹੇ ਸੀ, ਤਾਂ ਹੁਣ ਸਕੂਲ ਵਾਲਿਆਂ ਨੇ ਇੱਕ ਸਕੀਮ ਲਾਤੀ, ਨਵਾਂ ਹੀ ਜੁਗਾੜ ਘੜ ਲਿਆ ਕਿ ਹੁਣ ਸਕੂਲ ਦੇ ਵਿੱਚ ਸਵਿਮਿੰਗ ਪੂਲ ਬਣਾ ਦਿਓ। ਤਾਂ ਸਵਿਮਿੰਗ ਪੂਲ ਬਣਾਇਆ ਕਿਵੇਂ ਜਾਵੇ, ਇਹ ਤਿਆਰੀ ਇੱਕ ਮਾਸਟਰ ਨੇ ਜਿਹੜਾ ਆਈਡੀਆ ਦਿੱਤਾ, ਤੇ ਆਈਡੀਆ ਕੀ ਦਿੱਤਾ ਕਿ ਕਲਾਸ ਦੇ ਵਿੱਚ ਹੀ ਪਾਣੀ ਭਰ ਦਿਓ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਉਹਦੇ ਵਿੱਚ ਛੱਡ ਦਿਓ। ਤਾਂ ਬੱਚੇ ਦੇਖੋ ਤੁਸੀਂ ਕਿਵੇਂ ਜਿਹੜਾ ਆਨੰਦ ਲੈ ਰਹੇ ਨੇ, ਪਾਣੀ ਦੇ ਵਿੱਚ ਖੇਡ ਰਹੇ ਨੇ, ਨਹਾ ਰਹੇ ਨੇ, ਗਰਮੀ ਤੋਂ ਰਾਹਤ ਪਾ ਰਹੇ ਨੇ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਕਿਹੜੇ-ਕਿਹੜੇ ਅ, ਸ਼ਹਿਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਹਾਨੂੰ ਕਿਵੇਂ ਲੱਗਿਆ ਸਕੂਲਾਂ ਵੱਲੋਂ ਘੜਿਆ ਗਿਆ ਇਹ ਜੁਗਾੜ, ਜਿਹੜੇ ਵਿੱਚ ਸਕੂਲ ਦੇ ਬੱਚਿਆਂ ਨੂੰ ਨਹਾਉਣ ਦੀ ਸੁਵਿਧਾ ਦਿੱਤੀ ਗਈ ਹੈ, ਕਿਉਂਕਿ ਸਕੂਲ ਅ, ਗਰਮੀ ਦੇ ਵਿੱਚ ਬੱਚੇ ਸਕੂਲ ਨਹੀਂ ਜਾ ਰਹੇ ਸੀ, ਤਾਂ ਸਕੂਲ ਨੇ ਨਵਾਂ ਹੀ ਪ੍ਰਬੰਧ ਬਣਾ ਲਿਆ। ਮੈਨੇਜਮੈਂਟ ਨੇ ਫੈਸਲਾ ਲੈ ਲਿਆ ਕਿ ਪਾਣੀ ਜਿਹੜਾ ਕਲਾਸਾਂ ਦੇ ਵਿੱਚ ਭਰ ਕੇ ਅਸੀਂ ਹੁਣ ਬੱਚਿਆਂ ਨੂੰ ਸਵਿਮਿੰਗ ਪੂਲ ਵਾਲੀ ਸੁਵਿਧਾ ਜਿਹੜੀ ਹੈ ਉਹ ਗਰਮੀ ਤੋਂ ਰਾਹਤ ਪਾਉਣ ਦੇ ਲਈ ਦੇਵਾਂਗੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇਖ ਕੇ ਨਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਆਓ ਦੇਖਦੇ ਹਾਂ ਪੂਰੀ ਵੀਡੀਓ। ਦੇਖੋ ਕਿਵੇਂ ਆਨੰਦ ਲੈ ਰਹੇ ਆ ਬੱਚੇ, ਛੋਟੇ ਛੋਟੇ ਬੱਚੇ ਨੇ ਕਲਾਸ ਦੇ ਵਿੱਚ। ਤਾਂ ਦੋਸਤੋ, ਤੁਸੀਂ ਵੀ ਦੇਖੀ ਹੈ ਵੀਡੀਓ ਕਿ ਬੱਚੇ ਕਿੰਨਾ ਆਨੰਦ ਲੈ ਰਹੇ ਆ, ਕਿੰਨਾ ਹੀ ਗਰਮੀ ਤੋਂ ਰਾਹਤ ਜਿਹੜੀ ਪਾ ਰਹੇ ਆ, ਤੇ ਕਲਾਸਾਂ ਦੇ ਵਿੱਚ ਹੁਣ ਸਵਿਮਿੰਗ ਪੂਲ ਬਣਾਏ ਜਾ ਰਹੇ ਆ। ਸਕੂਲ ਦੇ ਇਸ ਆਈਡੀਆ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟਾਂ 'ਚ ਰਾਏ ਕਰਿਓ ਆਪਣੀ ਸਾਂਝੀ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।